ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਤੁਹਾਡੇ ਲਈ ਬਹੁਤ ਜ਼ਿਆਦਾ ਟੇਸਟੀ ਮਿਠਾਈ ਦੀ ਰੈਸਪੀ ਲੈ ਕੇ ਆਏ ਹਾਂ। ਸਿਰਫ ਪੰਜ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਆ। ਜਦੋਂ ਵੀ ਤੁਹਾਡਾ ਕਦੇ ਮਿੱਠਾ ਖਾਣ ਨੂੰ ਮਨ ਕਰੇ ਜਾਂ ਘਰੇ ਮਹਿਮਾਨ ਆਣੇ ਹੋਣ ਤਾਂ ਤੁਸੀਂ ਇਸ ਤਰੀਕੇ ਨਾਲ ਇਹ ਵਾਲੀ ਮਿਠਾਈ ਬਣਾ ਕੇ ਖਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਹੀ ਜ਼ਿਆਦਾ ਜਲਦੀ ਬਣਨ ਵਾਲੀ ਇਹ ਮਿਠਾਈ ਹੈ। ਉਸ ਤੋਂ ਪਹਿਲਾਂ ਜੇਕਰ ਤੁਸੀਂ ਅਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਰੈਸਪੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੈਸ ਤੇ ਇੱਕ ਪੈਨ ਰੱਖਾਂਗੇ। ਇੱਕ ਕੱਪ ਅਸੀਂ ਚੀਨੀ ਲਈ ਆ, ਇਹਦੇ ਵਿੱਚ ਡੇਢ ਕੱਪ ਪਾਣੀ ਦਾ ਪਾਵਾਂਗੇ। ਤੁਸੀਂ ਕੋਈ ਵੀ ਕੱਪ ਜਾਂ ਕਟੋਰੀ ਦਾ ਨਾਪ ਲੈ ਲੈਣਾ ਹੈ, ਸਾਰਾ ਨਾਪ ਅਸੀਂ ਉਸੇ ਨਾਲ ਲਵਾਂਗੇ। ਚੀਨੀ ਨੂੰ ਪਾਣੀ ਵਿੱਚ ਘੁਲਣ ਤੱਕ ਅਸੀਂ ਚੰਗੀ ਤਰ੍ਹਾਂ ਪਕਾ ਲਵਾਂਗੇ। ਜਦੋਂ ਤੱਕ ਜਿਹੜਾ ਪਾਣੀ ਹੈ ਚਿਪਚਿਪਾ ਨਾ ਹੋ ਜਾਵੇ ਉਦੋਂ ਤੱਕ ਪਕਾਉਣਾ ਅਸੀਂ, ਕੋਈ ਤਾਰ ਬਣਾ ਕੇ ਤਿਆਰ ਨਹੀਂ ਕਰਨੀ। ਫਲੇਵਰ ਲਈ ਦੋ ਛੋਟੀ ਇਲਾਇਚੀ ਪਾਈ ਹੈ ਇਹਦੇ ਵਿੱਚ ਅਸੀਂ। ਚੰਗੀ ਤਰ੍ਹਾਂ ਪਾਣੀ ਨੂੰ ਦੋ ਬੋਇਲ ਆਉਣ ਦੇਵਾਂਗੇ, ਦੋ ਤਿੰਨ ਮਿੰਟ ਲਈ ਅਸੀਂ ਬੋਇਲ ਕਰ ਲਾਂਗੇ। ਕੋਈ ਤਾਰ ਬਣਾ ਕੇ ਤਿਆਰ ਨਹੀਂ ਕਰਨੀ, ਸਿਰਫ ਜਦੋਂ ਪਾਣੀ ਆਪਣਾ ਸ਼ਹਿਦ ਵਰਗਾ ਚਿਪਚਿਪਾ ਹੋ ਜਾਵੇ ਉਦੋਂ ਤੱਕ ਪਕਾ ਕੇ ਤਿਆਰ ਕਰ ਲੈਣਾ ਹੈ ਅਸੀਂ। ਦੇਖੋ ਚੀਨੀ ਚਾਸ਼ਨੀ ਸਾਡੀ ਬਣ ਕੇ ਤਿਆਰ ਹੈ, ਇਹਨੂੰ ਅਲੱਗ ਰੱਖ ਲਾਂਗੇ। ਹੁਣ ਇੱਕ ਬਾਉਲ ਵਿੱਚ ਪਾਵਾਂਗੇ ਚਾਰ ਚਮਚ ਅਸੀਂ ਨਾਰੀਅਲ ਦਾ ਬੁਰਾਦਾ ਤੇ ਦੋ ਚਮਚ ਇਹਦੇ ਵਿੱਚ ਪਾਵਾਂਗੇ ਅਸੀਂ ਮਿਲਕ ਪਾਊਡਰ ਦਾ। ਇਹ ਅਸੀਂ ਸਟਫਿੰਗ ਤਿਆਰ ਕਰਾਂਗੇ। ਤੇ ਇੱਕ ਚਮਚ ਅਸੀਂ ਪਾਵਾਂਗੇ ਪੀਸੀ ਹੋਈ ਚੀਨੀ। ਚੀਨੀ ਅਸੀਂ ਇੱਕ ਚਮਚ ਹੀ ਲਵਾਂਗੇ ਕਿਉਂਕਿ ਇਹ ਜਿਹੜਾ ਮਿਲਕ ਪਾਊਡਰ ਹੁੰਦਾ ਉਹਦੇ ਵਿੱਚ ਵੀ ਮਿੱਠਾ ਹੁੰਦਾ ਆ। ਤੇ ਥੋੜ੍ਹੇ ਜਿਹੇ ਇਹਦੇ ਵਿੱਚ ਡਰਾਈ ਫਰੂਟ ਐਡ ਕਰਾਂਗੇ। ਡਰਾਈ ਫਰੂਟ ਤੁਸੀਂ ਆਪਣੀ ਮਨਪਸੰਦ ਕੋਈ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਚੰਗੀ ਤਰ੍ਹਾਂ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਮਿਕਸ ਕਰ ਲਾਂਗੇ। ਇਹਦੇ ਲਈ ਅਸੀਂ ਦੋ ਚਮਚ ਜਿਹੜੇ ਦੁੱਧ ਤੋਂ ਉਤਾਰ ਕੇ ਮਲਾਈ ਹੁੰਦੀ ਹੈ ਉਹ ਲਵਾਂਗੇ ਅਸੀਂ। ਜਦੋਂ ਅਸੀਂ ਉਬਾਲ ਕੇ ਦੁੱਧ ਰੱਖਦੇ ਹਾਂ ਤਾਂ ਉਹ ਤੋਂ ਉੱਪਰ ਤੋਂ ਮਲਾਈ ਉਤਰਦੇ ਜਿਹੜੀ ਉਹ ਪਾ ਲਵਾਂਗੇ, ਐਡ ਕਰ ਦਾਂਗੇ। ਜੇ ਤੁਹਾਡੇ ਕੋਲ ਮਲਾਈ ਨਹੀਂ ਹੈਗੀ ਤਾਂ ਤੁਸੀਂ ਇਹਦੇ ਵਿੱਚ ਬੋਇਲ ਕਰਕੇ ਠੰਡਾ ਕੀਤਾ ਹੋਇਆ ਦੁੱਧ ਵੀ ਪਾ ਸਕਦੇ ਹੋ, ਜ਼ਿਆਦਾ ਨਹੀਂ ਪਾਣਾ ਹੈਗਾ। ਸਿਰਫ ਅਸੀਂ ਇਹਦਾ ਡੋ ਬਣਾ ਕੇ ਤਿਆਰ ਕਰਨਾ ਹੈ, ਥੋੜ੍ਹਾ ਹਾਰਡ ਡੋ ਬਣਾ ਕੇ ਤਿਆਰ ਕਰਾਂਗੇ, ਜ਼ਿਆਦਾ ਪਤਲਾ ਨਹੀਂ ਕਰਨਾ ਅਸੀਂ। ਦੇਖੋ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਅਸੀਂ ਹੱਥਾਂ ਨਾਲ ਇਹਨੂੰ ਮਿਕਸ ਕਰ ਲਾਂਗੇ ਸਾਰੇ ਮਟੀਰੀਅਲ ਨੂੰ। ਤੁਸੀਂ ਦੇਖ ਸਕਦੇ ਹੋ ਡੋ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਅਸੀਂ ਅਲੱਗ ਰੱਖ ਲਾਂਗੇ। ਇੱਥੇ ਅਸੀਂ ਬ੍ਰੈਡ ਦੇ ਸਲਾਈਸ ਲਿੱਤੇ ਆ, ਤੁਸੀਂ ਇੱਥੇ ਬਰਾਊਨ ਬ੍ਰੈਡ ਵੀ ਯੂਜ਼ ਕਰ ਸਕਦੇ ਹੋ। ਇਹਨਾਂ ਦੇ ਅਸੀਂ ਸਾਈਡਾਂ ਉਤਾਰ ਲਾਂਗੇ ਇਸ ਤਰੀਕੇ ਨਾਲ। ਬ੍ਰੈਡ ਲੈਣੇ ਆ ਜਿਹੜੇ ਤੁਸੀਂ ਬਿਲਕੁਲ ਫਰੈਸ਼ ਹੀ ਲਿਓ, ਜ਼ਿਆਦਾ ਪੁਰਾਣੇ ਬ੍ਰੈਡ ਨਾ ਲਿਓ, ਉਹਨਾਂ ਨਾਲ ਚੰਗੀ ਨਹੀਂ ਬਣਨੀ ਇਹ ਮਿਠਾਈ। ਇਹਨਾਂ ਦੀਆਂ ਸਾਈਡਾਂ ਉਤਾਰ ਕੇ ਇਹਨਾਂ ਨੂੰ ਸਾਰਿਆਂ ਨੂੰ ਇਸ ਤਰੀਕੇ ਨਾਲ ਤਿਆਰ ਕਰ ਲਾਂਗੇ। ਦੇਖੋ ਅਸੀਂ ਸਾਈਡਾਂ ਉਤਾਰ ਲਈਆਂ, ਥੋੜ੍ਹੇ ਬੇਲਣ ਦੇ ਨਾਲ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਪ੍ਰੈਸ ਕਰ ਲਾਂਗੇ। ਥੋੜ੍ਹੀ ਜਿਹੀ ਪਤਲੀ ਲੇਅਰ ਬਣਾ ਕੇ ਤਿਆਰ ਕਰਾਂਗੇ ਇਹਦੀ। ਜੇ ਤੁਸੀਂ ਫਰੈਸ਼ ਬ੍ਰੈਡ ਲਓਗੇ ਤਾਂ ਬਿਲਕੁਲ ਹੀ ਜਦੋਂ ਅਸੀਂ ਵੇਲਦੇ ਹਾਂ ਇਹ ਤਾਂ ਬਿਲਕੁਲ ਆਸਾਨੀ ਨਾਲ ਵੇਲ ਜਾਂਦੇ ਨੇ। ਇਸ ਤਰੀਕੇ ਨਾਲ ਸਾਰੇ ਬ੍ਰੈਡਾਂ ਨੂੰ ਅਸੀਂ ਵੇਲ ਕੇ ਤਿਆਰ ਕਰ ਲਾਂਗੇ। ਇੱਕ ਕੌਲੀ ਦੀ ਹੈਲਪ ਨਾਲ ਦੇਖੋ ਇਸ ਤਰੀਕੇ ਨਾਲ ਰਾਊਂਡ ਸ਼ੇਪ ਵਿੱਚ ਇਹਨਾਂ ਦੀ ਕਟਿੰਗ ਕਰ ਲਾਂਗੇ ਅਸੀਂ।
ਸਾਰੇ ਬ੍ਰੈਡਾਂ ਨੂੰ ਅਸੀਂ ਇਸ ਤਰੀਕੇ ਨਾਲ ਹੀ ਕਟਿੰਗ ਕਰਕੇ ਰੱਖ ਲੈਣੇ ਨੇ। ਜਿਹੜੇ ਸਾਈਡਾਂ ਵਿੱਚ ਤੋਂ ਬਚ ਜਾਂਦਾ, ਇਹਦਾ ਤੁਸੀਂ ਬ੍ਰੈਡ ਕ੍ਰਮ ਬਣਾ ਕੇ ਤਿਆਰ ਕਰ ਸਕਦੇ ਹੋ। ਮਿਕਸੀ ਵਿੱਚ ਇਹਨੂੰ ਚਲਾ ਕੇ ਇਹਨਾਂ ਦਾ ਬਿਲਕੁਲ ਚੂਰਾ ਬਣਾ ਕੇ ਸਟੋਰ ਕਰਕੇ ਫਰਿੱਜ ਵਿੱਚ ਰੱਖ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਸਾਰਾ ਤਿਆਰ ਕਰ ਲਾਂਗੇ। ਜਿਹੜੇ ਹੁਣ ਇੱਕ ਇੱਕ ਬ੍ਰੈਡ ਦਾ ਪੀਸ ਲਵਾਂਗੇ, ਜਿਹੜਾ ਅਸੀਂ ਸਟਫਿੰਗ ਤਿਆਰ ਕੀਤੀ ਸੀ, ਅੱਧਾ ਅੱਧਾ ਚਮਚ ਇਹਦੇ ਵਿੱਚ ਰੱਖਦੇ ਜਾਵਾਂਗੇ ਤੇ ਸਾਈਡਾਂ ਵਿੱਚ ਤੋਂ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਲਗਾਉਂਦੇ ਜਾਵਾਂਗੇ ਤਾਂ ਕਿ ਇਹ ਜਿਹੜੀ ਸਟਫਿੰਗ ਆ ਸਾਡੀ ਬਾਹਰ ਨਾ ਨਿਕਲੇ। ਚੰਗੀ ਤਰ੍ਹਾਂ ਅਸੀਂ ਬ੍ਰੈਡਾਂ ਨੂੰ ਇਸ ਤਰੀਕੇ ਨਾਲ ਚਿਪਕਾ ਦੇਣਾ ਆਪਸ ਵਿੱਚ। ਦੇਖ ਤੁਸੀਂ ਦੇਖ ਸਕਦੇ ਹੋ, ਇੱਕਦਮ ਗੁਜ਼ ਗੁਜੀਆ ਬਣਾਉਂਦੇ ਆ ਜਿਵੇਂ, ਉਹਦੀ ਸ਼ੇਪ ਬਣਾ ਲੈਣੀ ਆ। ਇਸ ਤਰੀਕੇ ਨਾਲ ਬਣਾ ਕੇ ਅਸੀਂ ਤਿਆਰ ਕਰ ਲਾਂਗੇ। ਸਾਰੇ ਬ੍ਰੈਡਾਂ ਨੂੰ ਅਸੀਂ ਇਸ ਤਰੀਕੇ ਨਾਲ ਸਟਫਿੰਗ ਮਾਰ ਕੇ ਤਿਆਰ ਕਰ ਲਾਂਗੇ। ਹੁਣ ਅਸੀਂ ਇੱਥੇ ਦੇਸੀ ਘਿਓ ਗਰਮ ਕੀਤਾ ਹੋਇਆ ਆ। ਤੁਸੀਂ ਇੱਥੇ ਰਿਫਾਈਨਡ ਆਇਲ ਵੀ ਲੈ ਸਕਦੇ ਹੋ ਤੇ ਘਿਓ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ, ਕਿਉਂਕਿ ਬ੍ਰੈਡ ਹੈ ਜਿਹੜੇ ਬਹੁਤ ਜ਼ਿਆਦਾ ਫਰਾਈ ਜਲਦੀ ਫਰਾਈ ਹੋ ਜਾਂਦੇ ਆ। ਦੋ ਮਿੰਟ ਲਈ ਅਸੀਂ ਇਹਨਾਂ ਨੂੰ ਫਰਾਈ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਲੱਗ ਰਹੇ ਹੈ ਇਹ। ਬਹੁਤ ਜ਼ਿਆਦਾ ਛੇਤੀ ਬਣਦੀ ਹੈ ਇਹ ਮਿਠਾਈ, ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਸਬਸਕ੍ਰਾਈਬ ਕਰਨਾ ਬਿਲਕੁਲ ਹੀ ਫ੍ਰੀ ਹੈ, ਇਹਦੇ ਲਈ ਕੋਈ ਵੀ ਪੈਸਾ ਨਹੀਂ ਲੱਗਦਾ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰਿਓ, ਸ਼ੇਅਰ ਜ਼ਰੂਰ ਕਰਿਆ ਕਰਿਓ। ਦੇਖੋ, ਇਸ ਤਰੀਕੇ ਨਾਲ ਅਸੀਂ ਬ੍ਰੈਡਾਂ ਨੂੰ ਫਰਾਈ ਕਰ ਲੈਣਾ ਦੋ ਮਿੰਟ ਲਈ। ਹੁਣ ਇਹਨਾਂ ਨੂੰ ਅਸੀਂ ਬਾਹਰ ਕੱਢ ਲਾਂਗੇ। ਇਹਨਾਂ ਨੂੰ ਤੁਸੀਂ ਐਜ਼ ਏ ਸਨੈਕਸ ਵੀ ਇਸ ਤਰੀਕੇ ਨਾਲ ਖਾ ਸਕਦੇ ਹੋ। ਇਹਨਾਂ ਨੂੰ ਅਸੀਂ ਬਾਹਰ ਕੱਢ ਲਿਆ। ਇਸ ਤਰੀਕੇ ਨਾਲ ਅਸੀਂ ਸਾਰੇ ਬ੍ਰੈਡ ਫਰਾਈ ਕਰ ਲੈਣੇ ਨੇ। ਹੁਣ ਜਿਹੜੀ ਅਸੀਂ ਚਾਸ਼ਨੀ ਬਣਾ ਕੇ ਰੱਖੀ ਸੀ, ਇਹਨੂੰ ਅਸੀਂ ਗਰਮ ਕਰ ਲਾਂਗੇ ਦੁਬਾਰੇ। ਇੱਕ ਬੋਇਲ ਆਉਣ ਤੱਕ ਗਰਮ ਕਰ ਲਾਂਗੇ ਤੇ ਥੋੜ੍ਹੇ ਥੋੜ੍ਹੇ ਬ੍ਰੈਡ ਜਿਹੜੇ ਪੀਸ ਅਸੀਂ ਰੱਖੇ ਸੀ ਬਣਾ ਕੇ ਫਰਾਈ ਕਰਕੇ, ਉਹ ਇਹਦੇ ਵਿੱਚ ਐਡ ਕਰ ਦਾਂਗੇ। ਜਿੰਨੇ ਕਿ ਇੱਕ ਵਾਰ ਆਉਂਦੇ ਆ, ਉਨੇ ਅਸੀਂ ਇਹਨਾਂ ਨੂੰ ਡਿਪ ਕਰ ਲੈਣਾ ਆ। ਸਿਰਫ ਦੋ ਸੈਕਿੰਡ ਵਾਸਤੇ ਹੀ ਅਸੀਂ ਡਿਪ ਕਰਾਂਗੇ, ਜ਼ਿਆਦਾ ਦੇਰ ਡਿਪ ਨਹੀਂ ਕਰਨਾ, ਨਹੀਂ ਤਾਂ ਇਹ ਟੁੱਟਣੇ ਸ਼ੁਰੂ ਹੋ ਜਾਂਦੇ ਆ। ਦੋ ਸੈਕਿੰਡ ਲਈ ਅਸੀਂ ਚੰਗੀ ਤਰ੍ਹਾਂ, ਦੇਖੋ ਇਸ ਤਰੀਕੇ ਨਾਲ ਇੱਕ ਉਬਾਲੀ ਆ ਗਈ ਹੈ, ਇਹਨੂੰ ਅਸੀਂ ਬੰਦ ਕਰ ਦਾਂਗੇ ਗੈਸ ਨੂੰ ਤੇ ਬ੍ਰੈਡਾਂ ਨੂੰ ਨਾਲ ਦੀ ਨਾਲ ਅਸੀਂ ਬਾਹਰ ਕੱਢ ਲਾਂਗੇ। ਸਾਡੀ ਮਿਠਾਈ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਰਸੀਲੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਹੁਤ ਜ਼ਿਆਦਾ ਟੇਸਟੀ ਰਸੀਲੀ ਮਠਿਆਈ ਬਣ ਕੇ ਬਹੁਤ ਵਧੀਆ ਤਿਆਰ ਹੋਈ ਹੈ। ਤੁਹਾਨੂੰ ਇੱਕ ਤੋੜ ਕੇ ਵੀ ਦਿਖਾਉਂਦੇ ਹਾਂ ਅਸੀਂ ਕਿ ਕਿੰਨੀ ਜ਼ਿਆਦਾ ਰਸ ਭਰੀ ਇਹ ਮਿਠਾਈ ਬਣ ਕੇ ਤਿਆਰ ਹੋ ਜਾਂਦੀ ਆ। ਸਿਰਫ ਪੰਜ ਤੋਂ ਛੇ ਮਿੰਟ ਲੱਗਦੇ ਇਹਨੂੰ ਬਣਾਉਣ ਲਈ, ਜ਼ਿਆਦਾ ਟਾਈਮ ਨਹੀਂ ਲੱਗਦਾ। ਮਿਲਦੇ ਆ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।